ਅੱਜ ਸਿੱਖੋ, ਲੋੜ ਹੈ ਆਪਣੇ ਸ਼ਬਦ, ਆਪਣੀ ਮਾਂ, ਮੋਮ ਨਾ ਕਹੋ, ਮਾਂ ਕਹੋ। ਮੋਮ ਦਾ ਕੀ ਅਰਥ ਹੈ? ਜਦੋਂ ਆਪਾਂ ਮੰਮੀ ਕਹਿੰਦੇ ਆ, ਮੋਮ ਕਹਿੰਦੇ ਆ, ਤੁਸੀਂ ਮੰਮੀ ਲਿਖ ਕੇ ਗੂਗਲ ਤੇ ਸਰਚ ਕਰ ਲਓ ਤਾਂ ਉੱਥੇ ਨਿਕਲ ਆਵੇਗਾ, ਜਿਹੜੇ ਮੁਰਦਾ ਮਿਸਰ ਦੇ ਵਿੱਚ ਲੋਕ ਹੁੰਦੇ, ਉਹਨਾਂ ਤੇ ਮਸਾਲੇ ਲਾ ਕੇ ਉਹਨਾਂ ਨੂੰ ਦਫਨਾ ਦਿੰਦੇ, ਹਜ਼ਾਰਾਂ ਸਾਲ ਬਾਅਦ ਵੀ ਉਹ ਲਾਸ਼ ਉਵੇਂ ਹੀ ਰਹਿੰਦੀ। ਉਹਨੂੰ ਅੱਜ ਕੱਲ੍ਹ ਮੰਮੀ ਕਹਿੰਦੇ ਆ। ਮੰਮੀ ਵੀ ਮੁਰਦਾ ਹੋ ਗਈ, ਮਾਂ ਨੂੰ ਵੀ ਜਿਉਂਦੇ ਹੀ ਮਾਰ ਦਿੱਤਾ। ਹੁਣ ਪਿਓ ਨੂੰ ਕੀ ਕਹਿੰਦੇ? ਪਿਓ ਨੂੰ ਕਹਿੰਦੇ ਡੈਡ। ਜਦੋਂ ਬੰਦਾ ਮਰ ਜਾਵੇ, ਅੰਗਰੇਜ਼ੀ 'ਚ ਕੀ ਕਹਿੰਦੇ ਆ? ਡੈਡ। ਪਿਓ ਵੀ ਡੈਡ ਤੇ ਮਾਂ ਵੀ ਮੋਮ ਮਰੀ ਹੋਈ, ਪਿਓ ਵੀ ਮਰਿਆ ਹੋਇਆ। ਫਿਰ ਕਹਿੰਦੇ ਜੀ ਸਾਡੇ ਬੱਚੇ ਆਖੇ ਨਹੀਂ ਲੱਗਦੇ। ਪਹਿਲਾਂ ਹੀ ਜਿਹੜੇ ਮਾਰ ਦਿੱਤਾ ਹੈ ਜਨਮ ਤੋਂ ਹੀ, ਉਹ ਤੁਹਾਨੂੰ ਸਾਰੀ ਉਮਰ ਸ਼ਬਦ ਕਿਹੜੇ ਨਾਲ ਬੁਲਾ ਰਹੇ ਆ? ਮਰੇ ਹੋਏ ਤੁਹਾਨੂੰ ਬਣਾ ਰਹੇ ਆ ਜਨਮ ਤੋਂ ਹੀ ਬੱਚੇ। ਜੇ ਤੁਹਾਨੂੰ ਪਿਤਾ ਜੀ ਕਹਿਣ, ਮਾਤਾ ਜੀ ਕਹਿਣ, ਮਾਂ ਕਹਿਣ, ਬਾਪੂ ਕਹਿਣ, ਤਾਂ ਮਜਾਲ ਆ ਕੋਈ ਬੱਚਾ ਤੁਹਾਡੇ ਆਖੇ ਨਾ ਲੱਗੇ। ਇਹ ਸ਼ਬਦਾਂ ਤੇ ਹੀ ਚੱਲ ਰਹੀ ਹੈ ਸਾਰੀ ਸ੍ਰਿਸ਼ਟੀ। ਮਹਾਰਾਜ ਨੇ ਕਿਹਾ, ਕੀਤਾ ਪਸਾਓ ਏਕੋ ਕਬਾਓ। ਜਿਹੜਾ ਕਬਾਓ ਬੋਲ ਆ ਨਾ, ਇਹਦੇ ਨਾਲ ਹੀ ਸਾਰਾ ਪਸਾਰਾ ਪਸਰਿਆ। ਆਪਣੇ ਬੱਚਿਆਂ ਨੂੰ ਗੁਰਮੁਖੀ ਬੋਲਣ ਲਾਓ, 35 ਸਿਖਾਓ।